ਆਹ ਦੇਖੋ ਜੀ, ਐਮਾਂ ਜੱਟ ਤੇ ਆ ਤੂੜੀ ਦਾ ਭਰਿਆ ਹੋਇਆ ਟੈਂਪੂ ਨਹਿਰ 'ਚ ਡਿੱਗ ਪਿਆ ਜੀ। ਤਿੰਨ ਬੰਦੇ ਸੀਗੇ ਇਹਦੇ ਵਿੱਚ ਤੇ ਤਿੰਨ ਬੰਦੇ ਦਾ ਬਚਾਅ ਹੋ ਗਿਆ। ਤੇ ਆ ਤੂੜੀ ਦਾ 407 ਗੱਡੀ ਹੈ, ਅੰਦਰ ਪਈ ਹੈ।
ਨਹੀਂ, ਮੈਂ ਤਾਂ ਕਹਿੰਦਾ ਕਿ ਨਹੀਂ ਲੰਘਣੀ ਯਾਰ।
ਇਹ ਆਈ ਕਿੱਧਰੋਂ ਗੱਡੀ?
ਗੱਡੀ ਗਈ ਇੱਧਰੋਂ ਆ, ਤੂੜੀ ਨੇ ਧੱਕ ਮਾਰਨੀ ਸੀਗੀ।
ਦੇਖੋ ਜੀ, ਗੱਡੀ ਤੂੜੀ ਨਾਲ ਭਰੀ ਹੋਈ ਪਈ ਹੈ। ਗੱਡੀ ਤੂੜੀ ਨਾਲ ਭਰੀ ਹੋਈ ਪਈ ਹੈ। ਤੇ ਆ ਦੇਖੋ ਜੀ ਗੱਡੀ। ਕਿੱਦਾਂ? ਆ ਗੜਸ਼ੰਕਰੋਂ ਨਹਿਰ ਆਂਦੀ ਆ ਤੇ ਆ ਐਵੇਂ ਕੋਲ ਪੁਲ ਤੇ ਉੱਤੇ ਗੱਡੀ ਡਿੱਗ ਪਈ ਹੈ। ਮੇਰੇ ਖਿਆਲ ਗੱਡੀ ਦਾ ਨੰਬਰ, ਆ ਗੱਡੀ ਦਾ ਨੰਬਰ ਹੈਗਾ।
ਉਹ ਦੇਖ ਲਓ ਕੋਈ ਬਾਡੀ ਤੇ। ਬਾਡੀ ਤੇ ਲੱਖ ਲਾ। ਮੋਬਾਈਲ ਪੂਰਾ ਕਰ।
ਬੰਦੇ ਬਚ ਗਏ ਜੀ?
ਬੰਦੇ ਬਚ ਗਏ, ਉਹ ਕੱਢ ਲਏ ਬਾਹਰ।
ਕਿੰਨੇ ਬੰਦੇ ਸੀਗੇ ਇਹ 'ਚ?
ਦੋ ਸੀ ਜੀ, ਮੈਂ ਤਾਂ ਦੋ ਹੀ ਦੇਖੀ।
ਬਾਕੀ ਤਿੰਨ ਕਹਿੰਦੇ ਆ।
ਤਿੰਨ ਸੀ, ਤਿੰਨ ਮੈਂ ਨਹੀਂ ਦੇਖੇ।
ਤਿੰਨ ਬੰਦੇ ਆ ਜੀ।
ਉਹ ਤੇ ਆ ਬੰਦੇ ਥੱਲੇ ਖੜੇ ਆ ਜੀ, ਉਹ ਉੱਥੇ ਬੈਠੇ ਆ। ਉਹ ਵੀ ਗੱਡੀ ਡਿੱਗਣੇ ਕਰਕੇ।
ਬੰਦੇ ਬਚ ਗਏ ਆ ਜੀ, ਬੰਦੇ ਕੱਢ ਲਏ ਨਹਿਰ ਚੋਂ। ਤੇ ਆ ਗੱਡੀ ਦੇਖੋ ਜੀ, ਅੰਦਰ ਡਿੱਗ ਪਈ, ਬੰਦਿਆਂ ਦਾ ਬਚਾਅ ਹੋ ਗਿਆ। ਕਿਹੜੀ 407 ਹੈ ਜੀ ਗੱਡੀ? 407 ਗੱਡੀ 407 ਹੈ ਜੀ। ਮੇਰੇ ਖਿਆਲ ਗੁੱਜਰ ਹੋਣੇ ਅੰਦਰ, ਗੁੱਜਰ ਹੋਣੇ ਆ। ਪੰਜਾਬੀ ਸੀਗੇ ਬੰਦੇ ਜੀ।
ਇਹ ਤਿੰਨੇ ਜਣੇ।
ਆਹ ਦੇਖੋ ਜੀ, ਬੰਦਿਆਂ ਦਾ ਰਸ਼ ਦੇਖੋ।
ਹਾਂ, ਉਹ ਚੱਲ ਥੋੜਾ ਦੂਜਾ ਕਰਕ ਹੋ ਗਿਆ।
ਨਹਿਰ ਕੋਟਕਪੂਰੇ ਨੂੰ ਜਾਂਦੀ ਹੈ ਤੇ ਆ ਪਿੰਡ ਹੈਗਾ ਆ ਤੇ ਆ ਗੜਸ਼ੰਕਰੋਂ ਆਂਦੀ ਪਈ ਹੈ ਨਹਿਰ। ਤੇ ਆ ਗੱਡੀ ਮੇਰੇ ਖਿਆਲ ਅੰਦਰ ਡਿੱਗੀ ਹੋਈ ਪਈ ਹੈ। ਚਲੋ ਫਿਰ ਵੀ ਬਹੁਤ ਬੰਦੇ ਦਾ ਬਚਾਅ ਹੋ ਗਿਆ, ਤੂੜੀ ਨਾਲ ਭਰੀ ਹੋਈ ਪਈ ਹੈ 407 ਗੱਡੀ।
407 ਗੱਡੀ। ਗੱਡੀ ਡਿੱਗ ਪਈ ਜੀ ਅੰਦਰ। ਇਹ ਭਾਰ ਇੱਥੇ ਜ਼ਿਆਦਾ ਸੀਗਾ ਇਹ।
ਭਾਰ ਜ਼ਿਆਦੇ ਸੀ, ਹੁੜਕਾ ਲੱਗਾ ਹੋਇਆ ਹੈ।
ਉਹ ਹੋਚਕਾ ਲੱਗਾ, ਟੇਢੀ ਜਿਹੀ ਹੋ ਗਈ, ਅੰਦਰ ਡਿੱਗ ਪਈ।
ਆਹ ਜਾਣੀ ਇੱਕਦਮ ਟੇਢੀ ਹੋ ਗਈ ਜੀ, ਸੰਭਾਲ ਨਹੀਂ ਹੋਈ ਉਹਦੇ ਡਰਾਈਵਰ।
ਡਿੱਗੀ ਉੱਥੋਂ ਆ?
ਹਾਂਜੀ।
ਉੱਥੋਂ ਡਿੱਗੀ ਹੋਣੀ ਹੈ।
ਇੱਥੇ ਮਨੇ ਡਿੱਗੀ, ਉਹ ਉੱਥੋਂ ਡਿੱਗੀ ਜੀ।
ਉੱਥੋਂ ਆ ਇੱਧਰ।
ਉਹ ਪਰਲੇ ਪੁਲ ਤੇ ਉਰਲੇ ਤੇ ਇੱਥੇ
ਅੱਛਾ।
ਇਹ ਰੜ ਕੇ ਇੱਥੇ ਤੱਕ ਆ ਗਈ।
ਬੰਦੀ।
ਅੱਛਾ, ਉਹ ਸਾਹਮਣੇ ਜਿੱਥੇ ਤੂੜੀ ਜਿੱਥੇ ਜਿੱਥੇ ਤੂੜੀ ਜੀ ਡਿੱਗੀ ਉਹ ਨਹਿਰ ਤੇ।
ਉਹ ਸਾਹਮਣੇ ਜਿਹੜਾ ਪੁਲ ਇੱਧਰ ਨੂੰ ਆ। ਫੜ ਕੇ ਆ ਗਈ। ਆ ਉਹ ਤੂੜੀ ਹੌਲੀ ਹੌਲੀ ਅੜ ਕੇ ਆ ਗਈ।
ਹਾਂ, ਅੱਛਾ।
ਇਹਨੇ ਮੈਨੂੰ ਸ਼ੱਕ ਪੈ ਗਿਆ ਵੀ ਗੱਡੀ ਡਿੱਗੀ ਉਹਨਾਂ ਦੀ। ਸਵੇਰੇ ਤਾਂ ਇਹ ਗਈ ਆ।
ਹੁਣ ਤਾਂ ਇਹ ਦੂਸਰੀ ਜੇਸੀਬੀ ਨਾਲ ਨਿਕਲਣੀ ਹੈ।
ਹਾਂਜੀ,
ਜੇਸੀ।
ਜੇਸੀਬੀ ਨਾਲ ਨਹੀਂ, ਉਹ ਜਿਹੜੀ ਗੱਡੀ ਜਿਹੜੀ ਦੂਸਰੀ ਹੁੰਦੀ ਹੈ ਨਾ, ਫੋਰ ਕਲਿੱਪ ਜਿਹੀ ਜਿਹੜੀ,
ਜੇਸੀਬੀ ਨਾਲ ਨਿਕਲਣੀ ਆ ਗੱਡੀ। ਗੱਡੀ ਭਾਰੀ ਆ ਇਹ।
ਹਾਂਜੀ।
ਉਹਨਾਂ ਨਿਕਲਣੀ।
ਜਿਹੜਾ ਹੋਕਾ ਕਾ ਸਿੱਧੀ ਪਾ ਕੇ ਤਾਂ ਗੱਡੀ ਸਿੱਧੀ ਹੋ। ਆਹੋ, ਆਣ ਲੱਗੀ ਆ।